ਸੋ ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਵੀ ਗੱਡੀ ਲੈ ਲਾਂਗੇ ਉਹੀ ਆਪਾਂ। ਮੈਂ ਕਿਹਾ ਸੀ ਵੈਸੇ ਬਾਹਰ ਚਲੋ ਕਿੱਤੇ ਲੱਗ ਜੂਗਾ, ਜਾਇਆ ਕਰੋ ਆਪੇ ਬਾਹਰ।
ਲਓ ਜੀ, ਅੱਜ ਆਪਣੇ ਚਾਚਾ ਜੀ ਦੇ ਘਰ ਪੈ ਰਹੀ ਹੈ ਸੱਥ। ਸੋ ਆਓ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਹੈ, ਹੈ ਨਾ। ਲਓ ਜੀ, ਤਿਆਰੀਆਂ ਵਿਆਰੀਆਂ ਚੱਲ ਰਹੀਆਂ ਨੇ ਸਾਰੇ। ਰੋਟੀ ਹੁਣ ਸਾਰਿਆਂ ਨੂੰ ਇੱਕ ਵਾਰ ਖਵਾ ਦਿੱਤੀ ਹੈ। ਲਓ ਜੀ, ਸਾਰੇ ਸਾਡੇ ਨਾ ਬੰਦੇ ਤਿਆਰ ਖੜ੍ਹੇ ਆ, ਰੈਡੀ ਖੜ੍ਹੇ ਆ ਸਾਰੇ। ਹੋਰ ਠੀਕ ਹੋ ਜੀ? ਬਾਕੀ ਇਹਨਾਂ ਦੀ ਜ਼ੋਰ ਅਜ਼ਮਾਇਸ਼ ਵੀ ਕਰਵਾਵਾਂਗੇ ਬੰਦਿਆਂ ਦੀ।
ਹਾਂ, ਸਾਡੇ ਤਾਂ ਬਾਹਲਾ ਵਧੀਆ ਤੇ ਗੱਦੇ ਵਿਛਾ ਲੈਂਦੇ ਨੇ ਉਹ ਧੁੱਪ ਹੀ ਚ।
ਆ ਵੀ ਚੱਕ ਓਏ।
ਆ ਪੱਤੀ ਦੇਖ ਓਏ।
ਆ ਡੱਕੇ ਜਿਹੇ ਕਿੰਨੇ ਜੀ? ਲਓ ਜੀ, ਮੁੰਡੇ ਆਪਣਾ ਸਰੀਰ ਕਾਇਮ ਕਰ ਰਹੇ ਨੇ। ਇਹ ਆ ਸਾਡੀ ਨੌਜਵਾਨ ਪੀੜ੍ਹੀ ਅੱਜ ਦੀ। ਚਲੋ ਵੀ ਕੰਮ ਤੇ ਰਾਜੂ, ਕਹਿ ਇਹਨਾਂ ਨੂੰ ਕੰਮ ਤੇ ਲਾ ਯਾਰ ਸਾਰਿਆਂ ਨੂੰ। ਹੋਰ ਕੰਮ ਕਰੋ ਕਹਦੇ ਸਾਰੇ ਜਣੇ। ਬਸ ਕਰਦੇ ਕਾਇਮ ਇਹਨੂੰ ਫਿਰ।
ਲਾਇਆ ਗਿਆ ਹੈਗਾ ਠੰਡੀ ਮਿੱਠੀ ਲੱਸੀ ਦਾ ਲੰਗਰ। ਸੰਗਤ ਦੇ ਲਈ ਲੱਸੀ ਤਿਆਰ ਕਰ ਰਹੇ ਹਾਂ। ਕਰ ਦਿਓ ਜੀ, ਤਿਆਰ ਕਰੋ। ਇਹਨੂੰ ਹੋਰ ਵੀ ਬਣਾ ਦਾਂਗੇ ਚਾਚਾ, ਥੋੜਾ ਜਿਹਾ ਇਹਦੇ ਵਿੱਚ ਪਾ ਦਾਂਗੇ ਫਲੇਵਰ ਜਾਂ ਕੋਈ ਨਾ ਕੋਈ, ਹੈ ਨਾ? ਸਿਰਾ ਹੀ ਗੱਲਬਾਤ ਬਣ ਜੂਗੀ, ਹੈ ਨਾ? ਬਣਾ ਦਿਓ, ਬਣਾ ਦਿਓ ਗੱਲਬਾਤ।
ਕਰ ਲਿਓ।
ਠੀਕ ਹੈ ਵੀਰੇ, ਮਿੱਠਾ ਜਿਹਾ ਠੀਕ ਹੈ।
ਤੇ ਬੈਠੀ ਨੇ। ਇੱਕ ਇੱਕ ਨਹੀਂ, ਦੋ ਦੋ ਲੈ ਕੇ ਜਾ ਪਾਣੀ।
ਨਹੀਂ, ਇੱਧਰ ਕਨੈਕਟ ਦੀ ਤਾਰ ਪਾਤੀ ਭਾਜੀ ਦੇ ਕੰਨੀ।
ਪੱਖਾ ਚੱਲਣਾ ਯਾਰ, ਆ ਵੀ ਚੱਲੀ ਜਾਂਦਾ ਯਾਰ।
ਸੀਟੀ ਮਾਰਦੇ ਸਾਰੇ ਪੱਖੇ ਨੂੰ।
ਸਾਰੇ ਨਹੀਂ ਚੱਲਦੇ, ਇੱਕ ਇੱਕ ਅੱਧਾ ਤਾਂ ਚੱਲ ਜਾਂਦਾ।
ਕੋਈ ਰਹਿ ਤਾਂ ਨਹੀਂ ਗਿਆ, ਦੇਖ ਲਈ ਮਾੜਾ ਜਿਹਾ। ਦੇਖ ਲਈ ਮਾੜਾ ਜਿਹਾ, ਉੱਧਰ ਰਹਿ ਤਾਂ ਨਹੀਂ ਗਿਆ ਲੱਕੀ?
ਇੱਕ ਗਲਾਸ ਮੈਨੂੰ ਦੇ।
ਕਹਿੰਦਾ ਪੂਰਾ ਗਿਆ। ਲੈ ਵੀ ਕੈਮਰਾਮੈਨ ਲੈ ਜੀ। ਲੰਘ ਰਹਿ ਗਏ ਸੀ ਸਾਡੇ। ਹੋਰ।
ਲੱਕੀ, ਤੈਨੂੰ ਫੜਾ ਤੇ।
ਲੈ ਲੈ।
ਇੱਧਰ।
ਵਧੀਆ ਕੰਮ ਹੋਰ।
ਉਧਰ ਜਾਣਾ।
ਦੇਖੋ, ਆ ਗਈ ਜੀ ਸਾਰਿਆਂ ਨੂੰ?
ਆ ਗਈ, ਆ ਗਈ।
ਆ ਗਈ।
ਹੈਂ? ਪੀ ਲਾ ਹੋਰ।
ਪਾ ਦੇ, ਤੂੰ ਤਾਂ ਪੀ ਲੈ। ਹੋਰ ਤੂੰ ਪੀ ਲੈ, ਬਾਕੀ ਉਧਰ ਕੋਈ ਨਾ ਪੀ ਲੈ ਫਿਰ ਤੂੰ ਹੁੰਦਾ ਉਧਰ ਪਿਆ ਦੇ।
ਉਧਰ ਪਈ ਚੱਲਾਂਗੇ, ਮੈਂ ਪੀ ਲਾ ਹੋਰ।
ਤੂੰ ਵੀ ਲੈ ਫੜ, ਤੂੰ ਵੀ ਪਾ ਲਾ ਆਪਦੇ। ਪੀ ਲਓ ਤੁਸੀਂ ਪਹਿਲਾਂ, ਮਾਰੋ ਦੋ ਦੋ ਚਾਰ ਚਾਰ ਗਲਾਸ ਹੁਣ।
ਚਾਰ ਚਾਰ ਪੀ ਲਗਾ।
ਮੇਰਾ ਮੈਂ ਪਿਆ ਦੇਣਾ ਤੁਹਾਨੂੰ, ਲੈ ਪੀ ਲਓ ਪਹਿਲਾਂ।
ਲੈ ਜਾਈਏ ਇੱਕ ਗਲਾਸ ਤੈਨੂੰ।
ਗਲਾਸ ਇਹ ਜੋ ਕੱਢ ਲਓ। ਕੱਢਾ ਸੇਵਾ ਤਿੰਨ ਨੇਗੇ ਬਸ ਹੈ ਸੈਟ ਹੈ ਬਾਈ, ਇੰਨਾ ਕੁ ਮਿੱਠਾ ਹੀ ਠੀਕ ਰਹਿੰਦਾ।
ਇਹ ਦੋ ਨੇ।
ਆ ਫੜੋ ਜੀ।
ਨਹੀਂ, ਇੰਨੀ ਬਾਤ ਹੈ, ਬਾਹਲਾ ਬਾਹਲਾ ਵੀ ਕੰਮ ਨਹੀਂ ਕਰਦਾ।
ਫਿਰ ਬਾਹਲੇ ਨਾਲ ਨਾ ਚਿੱਤ ਜਾ ਕਰਨ ਲੱਗ ਜਾਂਦਾ ਗਾ।
ਨਾ ਆਈ ਥੋੜਾ।
ਐ ਬਣ ਗਈ ਸਰਦਾਈ ਨਾ ਨਿਹੰਗ ਸਿੰਘਾਂ ਵਾਲੀ ਬਣ ਗਈ ਨਾ।
ਬਹੁਤ ਵਧੀਆ। ਬਸ।
ਬੁੱਢਾ ਦਲਾਲੀ ਲੱਗਦੇ ਹੋ ਹੈ ਜਮਾ।
ਉਹੀ ਜਮਾਂ।
ਭੜਕਾ ਦੋ ਕਰਾ।
ਇਹ ਗਲਾਸਾਂ ਨਾਲ
ਠੀਕ ਹੈ ਜੀ।
ਠੀਕ ਹੈ ਜੀ, ਓਕੇ, ਚਲੀਏ ਜੀ।
ਠੀਕ ਹੈ ਜੀ, ਬਹੁਤ ਅੱਛੀ ਹੈ, ਚਲੋ ਜੀ।
ਚਲੋ ਆਜੋ, ਉਧਰਲੇ ਘਰੇ ਚਲੀਏ। ਲਓ ਜੀ, ਸਾਡੇ ਬੰਦੇ ਨਿਭਾ ਰਹੇ ਨੇਗੇ ਸੇਵਾ ਅੱਜ ਲੰਗਰ ਦੀ, ਠੰਡੀ ਮਿੱਠੀ ਲੱਸੀ ਸੰਗਤ ਦੇ ਲਈ। ਆਜੋ ਜੀ, ਆਜੋ ਕਰਾਂ। ਪੀ ਲਓ, ਪੀ ਲਓ, ਪੀ ਲਓ। ਹੁਣ ਆਪਾਂ ਲੈ ਕੇ ਚੱਲਾਂਗੇ ਕੋਲਡ ਡਰਿੰਕ। ਹੁਕਮ ਹੋ ਗਿਆ ਕਿ ਜਿਹੜੇ ਬਾਈਆਂ ਨੇ ਆਪਣੇ ਸਹਿਯੋਗ ਦਿੱਤਾ ਅੱਜ, ਮੁੰਡਿਆਂ ਦਾ ਮਾਨ ਤਾਨ ਕਰਨਾ ਕਹਿੰਦੇ। ਅੱਡੋ ਅੱਡ ਕੱਢ ਲਈ, ਅੱਡੋ ਅੱਡ। ਸਪਰਾਈਟ ਲੈ ਲਓ, ਜੇ ਲਿਮਕਾ ਹੈਗਾ ਤਾਂ ਲਿਮਕਾ ਲੈ ਲਓ। ਤਾਰਾ ਜੀ, ਤੁਹਾਡਾ ਹੋ ਗਿਆ ਰੈਡੀ ਬਾਈ ਕੰਮ ਉਧਰ ਤਾਰਾ ਜੀ?
ਹਾਂਜੀ, ਹੋ ਗਈ, ਸਾਰਾ ਹੋ ਗਈ।
ਕੜਾਹ ਤਿਆਰ ਹੈ ਜੀ?
ਹਾਂ, ਪ੍ਰਸ਼ਾਦ ਤਿਆਰ ਹੈ, ਸਬਜ਼ੀ ਤਿਆਰ ਹੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਸਾਨੂੰ ਚਾਰ ਬੋਤਲਾਂ ਦਾ ਹੁਕਮ ਹੋਇਆ ਸੀ, ਚਾਰ ਅਸੀਂ ਲੈ ਚੱਲੇ ਹੁਣ। ਹੈਂ। ਲਓ ਜੀ, ਸਾਰਿਆਂ ਨਾਲੋਂ ਵੱਡਾ ਰੋਲ ਹੁੰਦਾ ਮਾਈਆਂ ਦਾ। ਮਾਈਆਂ ਦੇਖੋ ਵੀ ਇੰਨੀ ਤਪਦੀ ਧੁੱਪ ਦੇ ਵਿੱਚ ਰੋਟੀ ਲਾਹ ਰਹੀਆਂ ਨੇ, ਹਨਾ।
ਲਓ ਜੀ, ਸਾਡਾ ਕੜਾਹ ਪ੍ਰਸਾਦ, ਪ੍ਰਸਾਦਾ ਸਾਰਾ ਤਿਆਰ ਹੈ। ਇੱਧਰ ਸਾਡੀਆਂ ਮਾਈਆਂ ਦੇਖੋ ਰੋਟੀ ਦੀ ਸੇਵਾ ਕਰ ਰਹੀਆਂ ਨੇ। ਸੋ ਇਸ ਤਰ੍ਹਾਂ ਜੀ ਅੱਜ ਸਾਡਾ ਰਿਹਾ ਸੱਤ ਦਾ ਪ੍ਰੋਗਰਾਮ, ਸੱਤ ਪੈ ਗਈ ਸਾਡੀ। ਮਿਸਤਰੀ ਦਾ ਕਰਤਾ ਜੀ ਮਾਨ ਤਾਨ ਜੀ, ਅੱਗੇ ਕਰਨਾ ਹਜੇ ਆਪਾਂ? ਕਰਨਾ ਹਜੇ। ਚਲੋ ਹੁਣ ਅਸੀਂ ਮਿਸਤਰੀ ਕੋਲ ਚੱਲਾਂਗੇ ਹੁਣ। ਆ ਜਾਓ ਫਿਰ ਮਿਸਤਰੀ ਕੋਲ ਚੱਲਦੇ ਹਾਂ, ਆ ਜਾਓ। ਇਹ ਲੇਟ ਆਇਆ ਸਾਡਾ ਬੰਦਾ, ਹੈ ਨਾ। ਰਾਜੂ, ਕੰਪਲੀਟ ਹੈ ਸੱਤ? ਠੀਕ ਹੈ, ਓਕੇ ਹੋ ਗਿਆ ਕੰਮ? ਜੈਕਾਰਾ ਛੱਡ ਦੇ ਫਿਰ। ਜੈ ਰਾਜੂ। ਲਓ ਜੀ, ਮਿਸਤਰੀ ਦਾ ਮਾਨ ਸਨਮਾਨ ਹੋ ਰਿਹਾ ਪਰਿਵਾਰ ਵੱਲੋਂ। ਪਹਿਲਾਂ ਹਾਰ ਪਾ ਦਿਓ, ਹਾਰ ਪਾ ਦਿਓ, ਮੂੰਹ ਮਿੱਠਾ ਕਰਾ ਦਿਓ।
ਪੈਸੇ ਨਾ ਪਾ।
ਤਾੜੀਆਂ, ਕਲੈਪਿੰਗ ਕਰ ਦਿਓ ਬਈ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰੇ ਪਰਿਵਾਰ ਨੂੰ। ਸੋ ਪ੍ਰਮਾਤਮਾ ਸਾਰਿਆਂ ਨੂੰ ਇਸ ਤਰ੍ਹਾਂ, ਹੈ ਨਾ ਜੀ, ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਦੇ ਭੈਣ ਭਾਈ ਸਾਰੇ ਕਾਮਯਾਬ ਹੁੰਦੇ ਆ। ਮਹਾਰਾਜ ਇਸ ਤਰ੍ਹਾਂ ਮਿਹਰਾਂ ਰੱਖੇ ਸਾਰਿਆਂ ਉੱਪਰ। ਸੋ ਬਾਈ, ਬਹੁਤ ਬਹੁਤ ਵਧਾਈਆਂ ਤੈਨੂੰ।
ਲੈ ਮਾਮਾ, ਫੋਟੋ ਕਰੀਏ, ਕੱਟ ਮਾਮਾ, ਠੀਕ ਹੈ ਮਾਮਾ, ਖੜ।
ਲਓ ਜੀ, ਪਰਿਵਾਰ ਦੀ ਇੱਕ ਮਨਮੋਹਕ ਤਸਵੀਰ, ਇੱਕ ਗਰੁੱਪ ਫੋਟੋ ਪਰਿਵਾਰ ਦੀ।
ਲੈ ਮਾਮਾ, ਇੱਧਰ ਜਾ
ਕੋਈ ਨਹੀਂ, ਖਾ ਲਓ, ਇਹਨੂੰ ਖਾ ਲਓ।